ਕਰਮ ਸਿਧਾਂਤ ਵਾਸਤਵ ਵਿੱਚ ਗੁੱਝੀ ਨਾਸਤਿਕਤਾ ਦਾ ਸੂਚਕ ਹੈ। ਇਸ ਸਿਧਾਂਤ ਅਨੁਸਾਰ ਇੱਕ ਆਦਮੀ ਨੂੰ ਇਸ ਜੀਵਨ ਵਿੱਚ ਜੋ ਪਦਵੀ ਮਿਲਦੀ ਹੈ, ਉਹ ਪਿਛਲੇ ਕਰਮਾਂ ਦੇ ਫਲਸਰੂਪ ਮਿਲਦੀ ਹੈ ਅਤੇ ਉਸ ਜਨਮ ਵਿੱਚ ਉਸ ਦੇ ਪਿਛਲੇ ਜਨਮ ਦੇ ਕਰਮਾਂ ਦੇ ਫਲਸਰੂਪ। ਜੇ ਇਸ ਤਰ੍ਹਾਂ ਅਸੀਂ ਪਿਛਾਂਹ ਨੂੰ ਤੁਰਦੇ ਚਲੇ ਜਾਈਏ ਤਾਂ ਹਟਦੇ ਹਟਦੇ ਅਸੀਂ ਅਰਵਦ ਨਰਵਦ ਧੁੰਦੂਕਾਰਾ ਤੇ ਪਹੁੰਚ ਜਾਂਦੇ ਹਾਂ। ਜਦੋਂ ਨਾ ਅਜੇ ਇਹ ਪ੍ਰਿਥਵੀ ਬਣੀ ਸੀ ਅਤੇ ਨਾ ਹੀ ਬ੍ਰਹਿਮੰਡ ਸੀ, ਉਦੋਂ ਨਾ ਅਜੇ ਇਨਸਾਨ ਸੀ ਨਾ ਕਰਮ ਸਨ। ਫਿਰ ਕੌਣ ਪਹਿਲਾਂ ਹੋਇਆ, ਕਰਮ ਕਿ ਇਨਸਾਨ? ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਪਹਿਲਾਂ ਕੁਕੜੀ ਆਈ ਜਾਂ ਅੰਡਾ, ਇਸ ਤਰ੍ਹਾਂ ਅਸੀਂ ਇਸ ਬ੍ਰਹਿਮੰਡ ਦੀ ਰਚਨਾ ਦੇ ਮੁੱਢਲੇ ਗੋਰਖ ਧੰਦੇ ਵਿੱਚ ਜਾ ਫਸਦੇ ਹਾਂ, ਜਿੱਥੋਂ ਅਜੇ ਤੱਕ ਕੋਈ ਨਹੀਂ ਨਿਕਲ ਸਕਿਆ, ਨਾ ਕੋਈ ਸੰਵਿਧਾਨ ਤੇ ਨਾ ਹੀ ਕੋਈ ਫਿਲਾਸਫਰ। ਇਸ ਪਹਿਲੇ ਕਾਰਨ ਨੂੰ ਢੂੰਡਦੇ ਢੂੰਡਦੇ ਸਾਇੰਸਦਾਨ ਵੀ ਥੱਕ ਚੁੱਕੇ ਹਨ ਅਤੇ ਹਰ ਰੋਜ਼ ਨਵੇਂ ਤੋਂ ਨਵੇਂ ਬਦਲ ਰਹੇ ਸਿਧਾਂਤ ਪੇਸ਼ ਕਰ ਰਹੇ ਹਨ, ਜਿਨ੍ਹਾਂ ਦਾ ਉਹਨਾਂ ਪਾਸ ਕੋਈ ਸਬੂਤ ਨਹੀਂ ਹੁੰਦਾ। ਇਸ ਸਿਧਾਂਤ ਬਾਰੇ ਭਗਤ ਕਬੀਰ ਜੀ ਨੇ ਵੀ ਸ਼ੰਕਾ ਕੀਤਾ ਹੈ ਕਿ ਜੇ ਜੀਵ ਕਰਮਾਂ ਵਿੱਚ ਬੱਧਾ ਹੋਇਆ ਹੈ ਤਾਂ ਸਭ ਤੋਂ ਪਹਿਲੇ ਇਸ ਨੂੰ ਕਰਮ ਕਿਸ ਨੇ ਦਿੱਤੇ? ਕਰਮ ਬੱਧ ਤੁਮ ਜੀਉ ਕਹਿਤ ਹੋ, ਕਰਮਹਿ ਕਿਨ ਜੀਉ ਦੀਨ ਰੇ। ਇਹ ਕਰਮ ਸਿਧਾਂਤ ਅਧੂਰਾ ਪ੍ਰਤੀਤ ਹੁੰਦਾ ਹੈ। ਇਸ ਸਿਧਾਂਤ ਦਾ ਜ਼ਰੂਰ ਕੋਈ ਪੂਰਕ ਹੈ। ਇਸ ਗੋਰਖ ਧੰਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਆਪਣਾ ਕਰਮ ਹੁਕਮ ਸਿਧਾਂਤ ਦੇ ਕੇ ਕੱਢਦੇ ਹਨ। ਗੁਰਮਤਿ ਦਾ ਹੁਕਮ ਸਿਧਾਂਤ, ਇਹ ਸਿਧਾਂਤ ਸਿੱਖ ਧਰਮ ਨੇ ਦਿੱਤਾ ਹੈ। ਗੁਰੂ ਸਾਹਿਬ ਦੋਹਾਂ ਪੱਖਾਂ ਨੂੰ ਮੁੱਖ ਰੱਖਦੇ ਹਨ। ਇੱਕ ਪਾਸੇ ਉਹ ਕਰਮਾਂ ਦੇ ਫਲ ਵਿੱਚ ਯਕੀਨ ਰੱਖਦੇ ਹਨ ਅਤੇ ਦੂਜੇ ਪਾਸੇ ਸਰਵ ਸ਼ਕਤੀਮਾਨ ਪ੍ਰਮਾਤਮਾ ਦੇ ਹੁਕਮ ਵਿੱਚ ਇਤਕਾਦ ਰੱਖਦੇ ਹਨ, ਜੋ ਉਹਨਾਂ ਦੇ ਸਿਧਾਂਤ ਦੇ ਦੋ ਪੱਖ ਹਨ, ਇੱਕ ਕਰਮਾਂ ਅਤੇ ਦੂਸਰਾ ਰੱਬੀ ਹੁਕਮ ਗੋਡ is will ਦਾ ਹੈ। ਇਨਸਾਨ ਨੂੰ ਆਪਣੇ ਕਰਮਾਂ ਦਾ ਫਲ ਭੁਗਤਣਾ ਪੈਂਦਾ ਹੈ, ਪਰ ਦੂਸਰੇ ਪਾਸੇ ਹਰ ਇਨਸਾਨ ਉੱਤੇ ਪ੍ਰਮਾਤਮਾ ਦਾ ਹੁਕਮ ਵੀ ਲਾਗੂ ਹੁੰਦਾ ਹੈ। ਭਾਵ ਜੋ ਕੁਝ ਇਸ ਦੁਨੀਆ ਵਿੱਚ ਹੋ ਰਿਹਾ ਹੈ, ਪ੍ਰਮਾਤਮਾ ਦੇ ਹੁਕਮ ਅਨੁਸਾਰ ਹੋ ਰਿਹਾ ਹੈ। ਪ੍ਰਮਾਤਮਾ ਜੇ ਚਾਹੇ ਤਾਂ ਮਨੁੱਖ ਦੇ ਕਰਮਾਂ ਦੇ ਫਲ ਨੂੰ ਦਗਧ ਕਰ ਸਕਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਮਾਤਮਾ ਦੀ ਹਸਤੀ ਅਤੇ ਸ਼ਕਤੀ ਤੋਂ ਮੁਨਕਰ ਨਹੀਂ, ਸਗੋਂ ਇਹਨਾਂ ਵਿੱਚ ਪੂਰਨ ਵਿਸ਼ਵਾਸ ਰੱਖਦੇ ਹਨ। ਉਹ ਆਪਣੇ ਸਿਧਾਂਤ ਵਿੱਚ ਹੁਕਮ ਤੇ ਕਰਮਾਂ ਦਾ ਵਿਸ਼ਲੇਸ਼ਣ ਕਰਦੇ ਹਨ। ਪਹਿਲੇ ਨੰਬਰ ਤੇ ਕਹਿੰਦੇ ਹਨ ਕਿ ਕਰਮਾਂ ਦਾ ਫਲ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਕਰਮਾਂ ਦਾ ਫਲ ਹਰ ਇਨਸਾਨ ਨੂੰ ਆਮ ਤੌਰ ਤੇ ਭੁਗਤਣਾ ਪੈਂਦਾ ਹੈ। ਕਰਮਾਂ ਉੱਪਰ ਨਿਬੜੈ ਜੇ ਲੋਚੈ ਸਭ ਕੋਈ।
ਨਿਬੇੜੇ ਤਾਂ ਅਮਲਾਂ ਉੱਤੇ ਹੋਣੇ ਹਨ। ਦੱਦੈ ਦੋਸ਼ ਨਾ ਦਿਉ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਦੋਸ਼ ਨਾ ਦੀਜੈ ਕਾਹੂ ਲੋਗ, ਜੋ ਕਮਾਵਨ ਸੋਈ ਹੋਗ, ਆਪਨ ਕਰਮ ਆਪੇ ਹੀ ਬੰਦ, ਆਵਨ ਜਾਵਨ ਮਾਇਆ ਤੰਦ। ਅਰਥਾਤ ਕਿਸੇ ਨੂੰ ਦੋਸ਼ ਦੇਣ ਦਾ ਕੋਈ ਮਤਲਬ ਨਹੀਂ, ਕਿਉਂਕਿ ਆਪਣੇ ਮਤਲਬ ਕੀਤੇ ਕਰਮਾਂ ਦਾ ਫਲ ਮਿਲਦਾ ਹੈ। ਕਿਸੇ ਹੋਰ ਨੂੰ ਦੋਸ਼ ਦੇਣ ਦੀ ਲੋੜ ਨਹੀਂ ਹੈ। ਊਤਮ ਸੇ ਦਰ ਊਤਮ ਕਹੀਐ, ਨੀਚ ਕਰਮ ਬਹਿ ਰੋਏ। ਅਰਥਾਤ ਰੱਬ ਦੇ ਦਰਬਾਰ ਵਿੱਚ ਨੀਵੇਂ ਕਰਮ ਕਰਨ ਵਾਲਾ ਰੋਂਦਾ ਹੈ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਚੰਗੇ ਕਰਮਾਂ ਨੂੰ ਚੰਗੇ ਸਮਾਜਿਕ ਅਤੇ ਨੈਤਿਕ ਜੀਵਨ ਦਾ ਆਧਾਰ ਬਣਾਉਂਦੇ ਹਨ। ਚੰਗੇ ਕਰਮਾਂ ਨਾਲ ਇਨਸਾਨ ਦਾ ਹਿਰਦਾ ਸ਼ੁੱਧ ਹੁੰਦਾ ਹੈ। ਇਸ ਨਾਲ ਚੰਗਾ ਤੇ ਨਿੱਘਰ ਸਮਾਜ ਸਥਾਪਿਤ ਹੁੰਦਾ ਹੈ। ਇੱਥੇ ਇਹ ਯਾਦ ਰੱਖਣ ਦੀ ਲੋੜ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨਿਰੇ ਚੰਗੇ ਕਰਮਾਂ ਨੂੰ ਮੁਕਤੀ ਦਾ ਸਾਧਨ ਨਹੀਂ ਸਮਝਦੇ। ਮੁਕਤੀ ਦਾ ਸਾਧਨ ਪ੍ਰਭੂ ਸਿਮਰਨ ਹੈ, ਪਰਮਾਤਮਾ ਦਾ ਹੁਕਮ। ਦੂਸਰੇ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ ਰੱਬ ਦੇ ਹੁਕਮ ਨੂੰ ਆਪਣੇ ਸਿਧਾਂਤ ਵਿੱਚ ਬੜੀ ਮਹੱਤਵਪੂਰਨ ਥਾਂ ਦਿੰਦੇ ਹਨ। ਉਹ ਫਰਮਾਉਂਦੇ ਹਨ ਕਿ ਜੋ ਕੁਝ ਵੀ ਦੁਨੀਆ ਵਿੱਚ ਹੁੰਦਾ ਹੈ, ਪਰਮਾਤਮਾ ਦੇ ਹੁਕਮ ਅਨੁਸਾਰ ਹੁੰਦਾ ਹੈ। ਉਸ ਦੇ ਹੁਕਮ ਦੁਆਰਾ ਹੀ ਆਦਮੀ ਜੰਮਣ ਮਰਨ ਦੇ ਗੇੜ ਵਿੱਚ ਆਉਂਦਾ ਹੈ। ਆਮ ਨਿਗਾਹ ਨਾਲ ਦੇਖਿਆ ਕਰਮ ਅਤੇ ਰੱਬੀ ਹੁਕਮ ਇੱਕ ਦੂਸਰੇ ਦੇ ਵਿਰੋਧੀ ਸੰਕਲਪ ਜਾਪਦੇ ਹਨ। ਆਮ ਆਦਮੀ ਤਾਂ ਇਹ ਸਮਝਦਾ ਹੈ ਕਿ ਜੇ ਸਭ ਕੁਝ ਰੱਬੀ ਹੁਕਮ ਹੀ ਹੋਵੇ ਤਾਂ ਕਰਮ ਸਿਧਾਂਤ ਕੰਮ ਨਹੀਂ ਕਰਦਾ ਅਤੇ ਚੰਗੇ ਕਰਮ ਕਰਨ ਲਈ ਕੋਈ ਉਤਸ਼ਾਹ ਨਹੀਂ ਰਹਿ ਜਾਂਦਾ। ਜੇ ਨਿਰਾ ਕਰਮ ਸਿਧਾਂਤ ਹੀ ਕੰਮ ਕਰਦਾ ਹੋਵੇ ਤਾਂ ਰੱਬੀ ਹੁਕਮ ਲਈ ਕੋਈ ਥਾਂ ਨਹੀਂ ਰਹਿ ਜਾਂਦੀ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਰਮਾਂ ਅਤੇ ਰੱਬੀ ਹੁਕਮ ਨੂੰ ਮਿਲਿਆ। ਉਹ ਫਰਮਾਉਂਦੇ ਹਨ ਕਿ ਕਰਮ ਆਦਮੀ ਕਰਦਾ ਹੈ, ਪਰ ਕਲਮ ਪਰਮਾਤਮਾ ਦੀ ਚੱਲਦੀ ਹੈ। ਲੇਖ ਪਰਮਾਤਮਾ ਆਪ ਲਿਖਦਾ ਹੈ, ਇਸ ਲਈ ਪਰਮਾਤਮਾ ਦੇ ਲਿਖੇ ਹੋਏ ਲੇਖ ਮਿਟ ਨਹੀਂ ਸਕਦੇ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ, ਆਪੇ ਕਾਰਣ ਜਿਨ ਕੀਆ ਕਰ ਕਿਰਪਾ ਪਗ ਧਾਰ। ਕਰਤੇ ਹੱਥ ਵਡਿਆਈਆਂ ਬੂਝੋ ਗੁਰ ਵਿਚਾਰ, ਲਿਖਿਆ ਫੇਰ ਨਾ ਸਕੀਐ ਜਿਉ ਭਾਵੀ ਤਿਉ ਸਾਰ, ਨਦਰ ਤੇਰੀ ਸੁਖ ਪਾਇਆ ਨਾਨਕ ਸ਼ਬਦ ਵਿਚਾਰ। ਹੇ ਸਖੀ, ਕਰਤਾਰ ਦੇ ਲਿਖੇ ਹੋਏ ਲੇਖ ਮਿਟ ਨਹੀਂ ਸਕਦੇ, ਉਸ ਦੇ ਹੁਕਮ ਦੇ ਚੱਲਣ ਨੂੰ ਕੋਈ ਮੋੜ ਨਹੀਂ ਸਕਦਾ। ਇਸ ਲਈ ਉਸ ਦੇ ਹੁਕਮ ਨੂੰ ਮੰਨ ਲੈ, ਤੂੰ ਲੇਖਾਂ ਨੂੰ ਭੋਗਦੀ ਹੋਈ ਸੁਖੀ ਹੋ ਸਕਦੀ ਹੈ। ਭਾਵ ਕਿ ਵਡਿਆਈਆਂ ਉਸ ਪਰਮਾਤਮਾ ਦੇ ਹੱਥ ਹਨ, ਇਸ ਨੇ ਆਪ ਕਾਰਨ ਕੀਤਾ ਹੈ। ਉਹ ਕਿਰਪਾ ਕਰਕੇ ਤੇਰੇ ਹਿਰਦੇ ਵਿੱਚ ਚਰਨ ਪਾਏਗਾ। ਸ਼ਬਦ ਨੂੰ ਵਿਚਾਰ ਕੇ ਪਰਮਾਤਮਾ ਦੀ ਨਜ਼ਰ ਨਾਲ ਸੁਖ ਪਾਇਆ ਜਾ ਸਕਦਾ ਹੈ। ਹੁਕਮ ਚਲਾਏ ਆਪਣੇ ਕਰਮੀ ਵਹੇ ਕਲਾਮ। ਅਰਥਾਤ ਕਰਮ ਮਨੁੱਖ ਆਪ ਕਰਦਾ ਹੈ, ਪਰ ਉਸੇ ਦੇ ਫਲ ਬਾਰੇ ਕਲਮ ਪਰਮਾਤਮਾ ਦੀ ਚੱਲਦੀ ਹੈ। ਨਾਨਕ ਹੁਕਮੀ ਲਿਖੀਆ ਲੇਖ, ਹੁਕਮੀ ਭਾਵ ਸਿਰਜਣਹਾਰ ਮਨੁੱਖ ਦੇ ਲੇਖ ਆਪ ਲਿਖਦਾ ਹੈ।
ਹੁਕਮੀ ਹੋਵਨ ਆਕਾਰ, ਹੁਕਮ ਕਹਿਆ ਨਾ ਜਾਈ, ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ, ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਰੱਬੀ ਹੁਕਮ ਬਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਪਰਮਾਤਮਾ ਦੇ ਹੁਕਮ ਨਾਲ ਹੀ ਸਭ ਪਦਾਰਥ ਤੇ ਜੀਵ ਰਚੇ ਜਾਂਦੇ ਹਨ। ਉਸ ਦੇ ਹੁਕਮ ਨਾਲ ਹੀ ਜੀਵਾਂ ਨੂੰ ਵਡਿਆਈ ਮਿਲਦੀ ਹੈ ਅਤੇ ਦੁੱਖ ਤੇ ਸੁੱਖ ਪ੍ਰਾਪਤ ਹੁੰਦੇ ਹਨ। ਇਕਨਾਂ ਨੂੰ ਹੁਕਮ ਨਾਲ ਬਖਸ਼ ਮਿਲਦੀ ਹੈ ਅਤੇ ਦੂਸਰਿਆਂ ਨੂੰ ਜੰਮਣ ਮਰਨ ਦਾ ਗੇੜ ਮਿਲਦਾ ਹੈ, ਜਿਸ ਵਿੱਚ ਇਹ ਭੌਂਦੇ ਫਿਰਦੇ ਹਨ। ਸਭ ਕੁਝ ਪਰਮਾਤਮਾ ਦੇ ਹੁਕਮ ਵਿੱਚ ਚੱਲ ਰਿਹਾ ਹੈ। ਰੱਬੀ ਹੁਕਮ ਦੇ ਬਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਪਰਮਾਤਮਾ ਦੇ ਹੁਕਮ ਨਾਲ ਹੀ ਸਭ ਪਦਾਰਥ ਅਤੇ ਜੀਵ ਰਚੇ ਜਾਂਦੇ ਹਨ। ਉਸ ਦੇ ਹੁਕਮ ਨਾਲ ਹੀ ਜੀਵਾਂ ਨੂੰ ਵਡਿਆਈ ਮਿਲਦੀ ਹੈ ਅਤੇ ਦੁੱਖ ਤੇ ਸੁੱਖ ਪ੍ਰਾਪਤ ਹੁੰਦੇ ਹਨ। ਇਹਨਾਂ ਨੂੰ ਹੁਕਮ ਨਾਲ ਬਖਸ਼ਿਸ਼ ਮਿਲਦੀ ਹੈ ਅਤੇ ਦੂਸਰਿਆਂ ਨੂੰ ਜੰਮਣ ਮਰਨ ਗੇੜ ਮਿਲਦਾ ਹੈ, ਜਿਸ ਵਿੱਚ ਇਹ ਭੌਂਦੇ ਫਿਰਦੇ ਹਨ। ਸਭ ਕੁਝ ਪਰਮਾਤਮਾ ਦੇ ਹੁਕਮ ਵਿੱਚ ਚੱਲ ਰਿਹਾ ਹੈ। ਕਰਮ ਅਟੁੱਟ ਨਹੀਂ ਹਨ, ਇਹ ਦਗਦ ਹੋ ਸਕਦੇ ਹਨ। ਪਰਮਾਤਮਾ ਦਾ ਨਾਮ ਇਹਨਾਂ ਕਰਮਾਂ ਨੂੰ ਕੱਟ ਸਕਦਾ ਹੈ ਅਤੇ ਇਨਸਾਨ ਨੂੰ ਜੰਮਣ ਮਰਨ ਦੇ ਗੇੜ ਵਿੱਚੋਂ ਕੱਢ ਸਕਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਤੂੰ ਬਖਸ਼ੈ ਤਾਂ ਮੇਲ ਲਹੈ, ਨਾਨਕ ਬਲ ਜਾਉ। ਹੇ ਪ੍ਰਭੂ, ਨਾਨਕ ਤੈਥੋਂ ਸਦਕੇ ਜਾਂਦਾ ਹੈ, ਜੇ ਤੂੰ ਮਿਹਰ ਕਰੇ ਤਾਂ ਜੀਵਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਕਰਮ ਧਰਮ ਪ੍ਰਭ ਮੇਰੇ ਕੀਏ, ਨਾਮ ਵਡਾਈ ਸਿਰ ਕਰਮਾ ਕੀਏ। ਕਰਮ ਅਤੇ ਫਰਜ਼ ਮੇਰੇ ਪ੍ਰਭੂ ਦੇ ਬਣਾਏ ਹਨ। ਪ੍ਰਭੂ ਨੇ ਨਾਮ ਸਿਮਰਨ ਨੂੰ ਕਰਮਾਂ ਤੋਂ ਵਡਿਆਈ ਦਿੱਤੀ ਹੈ। ਮੁਕਤੀ ਅਤੇ ਕਰਮ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਅਨੁਸਾਰ ਜੀਵਨ ਮਨੋਰਥ ਪ੍ਰਭੂ ਦਾ ਮਿਲਾਪ ਹੈ। ਇਸ ਲਈ ਅਸੀਂ ਆਪਣੇ ਆਪ ਨੂੰ ਉਸ ਪਰਮ ਆਤਮਾ ਵਿੱਚ ਲੀਨ ਕਰਨਾ ਹੈ, ਜਿਹੜੀ ਅਸੀਮਤ ਤੇ ਬੇਅੰਤ ਹੈ। ਇਹ ਨਿਰੇ ਕਰਮਾਂ ਨਾਲ ਨਹੀਂ ਹੋ ਸਕਦਾ। ਮੁਕਤੀ ਦੀ ਪ੍ਰਾਪਤੀ ਲਈ ਰੱਬ ਦੀ ਮਿਹਰ, ਨਦਰ ਅਤੇ ਬਖਸ਼ਿਸ਼ ਦੀ ਲੋੜ ਹੈ। ਜੋ ਪਰਮਾਤਮਾ ਦਾ ਨਾਮ ਜਪਿਆ ਹੈ, ਉਸ ਦੇ ਗੁਣ ਗਾਇਆਂ ਪ੍ਰਾਪਤ ਹੁੰਦੀ ਹੈ। ਇਹ ਨਿਰੇ ਕਰਮਾਂ ਦਾ ਫਲ ਨਹੀਂ ਹੁੰਦਾ। ਕਰਮਾਂ ਨਾਲ ਤੇ ਕੇਵਲ ਮਨੁੱਖੀ ਜਿਸਮ ਹੀ ਮਿਲਦਾ ਹੈ, ਪਰ ਮੁਕਤੀ ਕੇਵਲ ਪਰਮਾਤਮਾ ਦੀ ਨਜ਼ਰ ਦਾ ਹੀ ਫਲ ਹੁੰਦੀ ਹੈ। ਗੁਰਮਤਿ ਤੇ ਪੁਰਾਣਿਕ ਫਲਸਫੇ ਵਿੱਚ ਅੰਤਰ। ਸੋ ਪੁਰਾਣਿਕ ਫਲਸਫੇ ਦੇ ਕਰਮ ਸਿਧਾਂਤ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੇਠ ਲਿਖਿਆ ਅੰਤਰ ਹੈ। ਪੁਰਾਣਿਕ ਫਲਸਫੇ ਵਿੱਚ ਰੱਬ ਦੀ ਮਿਹਰ ਦਾ ਪਹਿਲੂ ਬਿਲਕੁਲ ਨਹੀਂ ਪਾਇਆ ਜਾਂਦਾ।
ਇਸ ਵਿੱਚ ਮੁਕਤੀ ਪ੍ਰਾਪਤ ਕਰਨ ਲਈ ਪਰਮਾਤਮਾ ਦੀ ਬਖਸ਼ਿਸ਼ ਨੂੰ ਕੋਈ ਸਾਧਨ ਨਹੀਂ ਬਣਾਇਆ ਗਿਆ। ਇਸ ਫਲਸਫੇ ਅਨੁਸਾਰ ਕਰਮਾਂ ਦੇ ਫਲ ਤੋਂ ਛੁਟਕਾਰਾ ਪ੍ਰਾਪਤ ਨਹੀਂ ਹੁੰਦਾ ਅਤੇ ਜੇ ਹੁੰਦਾ ਹੈ ਤਾਂ ਕਰਮਾਂ ਨਾਲ ਹੀ ਹੁੰਦਾ ਹੈ ਅਤੇ ਕਰਮਾਂ ਨਾਲ ਛੁਟਕਾਰੇ ਦੀ ਸੰਭਾਵਨਾ ਬਹੁਤ ਘਟ ਜਾਂਦੀ ਹੈ, ਕਿਉਂਕਿ ਇਨਸਾਨ ਵਾਸ਼ਨਾਵਾਂ ਦਾ ਪੁਲੰਦਾ ਹੈ ਅਤੇ ਇਸ ਤੋਂ ਆਪਣੇ ਜੀਵਨ ਵਿੱਚ ਵਾਸ਼ਨਾਵਾਂ ਦੇ ਅਧੀਨ ਕੁਝ ਕਰਮ ਜ਼ਰੂਰ ਅਜਿਹੇ ਹੋ ਜਾਂਦੇ ਹਨ ਜਿਸ ਨਾਲ ਨਵੇਂ ਜਾਮੇ ਦੀ ਲੋੜ ਪੈ ਜਾਂਦੀ ਹੈ। ਇਸ ਤਰ੍ਹਾਂ ਇਹ ਜੰਮਣ ਮਰਨ ਦਾ ਚੱਕਰ ਟੁੱਟਦਾ ਹੀ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੁਕਤੀ ਦਾ ਸਾਧਨ ਪਰਮਾਤਮਾ ਦਾ ਨਾਮ ਜਪਣਾ ਦੱਸਿਆ ਹੈ, ਜਿਸ ਨਾਲ ਪਰਮਾਤਮਾ ਦੀ ਬਖਸ਼ਿਸ਼ ਹੋ ਸਕਦੀ ਹੈ, ਕਰਮ ਦਗਧ ਹੋ ਸਕਦੇ ਹਨ ਅਤੇ ਮੁਕਤੀ ਪ੍ਰਾਪਤ ਹੋ ਸਕਦੀ ਹੈ। ਚੰਗੇ ਕਰਮਾਂ ਨਾਲ ਮਨੁੱਖ ਦਾ ਹਿਰਦਾ ਸਾਫ਼ ਹੁੰਦਾ ਹੈ ਅਤੇ ਇਹ ਨਾਮ ਜਪਣ ਵਿੱਚ ਸਹਾਇਕ ਬਣ ਜਾਂਦਾ ਹੈ। ਇਸ ਨਾਲ ਜ਼ਮੀਨ ਤਿਆਰ ਹੋ ਜਾਂਦੀ ਹੈ, ਅੱਗੇ ਬੀਜ ਇਸ ਵਿੱਚ ਨਾਮ ਦਾ ਪਾਉਣਾ ਪੈਂਦਾ ਹੈ। ਮੁਕਤੀ ਤਾਂ ਪਰਮਾਤਮਾ ਵਿੱਚ ਲੀਨ ਹੋਇਆ ਹੀ ਪ੍ਰਾਪਤ ਹੁੰਦੀ ਹੈ। ਇਸ ਲਈ ਨਾਮ ਸਿਮਰਨ ਅਸਲੀ ਸਾਧਨ ਹੈ। ਰੱਬ ਪਾਪੀਆਂ ਨੂੰ ਬਖਸ਼ ਕੇ ਅਨਿਆਏ ਕਰਦਾ ਹੈ। ਇਸ ਦਾ ਉੱਤਰ ਇਹ ਹੈ ਕਿ ਦੰਡ ਦਾ ਮਕਸਦ ਕਿਸੇ ਦੋਸ਼ੀ ਨੂੰ ਠੀਕ ਕਰਨਾ ਹੁੰਦਾ ਹੈ। ਵਾਹਿਗੁਰੂ ਉਸ ਵੇਲੇ ਬਖਸ਼ਦਾ ਹੈ ਜਦੋਂ ਮਨੁੱਖ ਦਿਲੋਂ ਚੰਗਾ ਹੋ ਜਾਵੇ ਤੇ ਪਾਪ ਕਰਨੇ ਛੱਡ ਦੇਵੇ। ਜੇਕਰ ਕੋਈ ਮਨੁੱਖ ਕੀਤੇ ਹੋਏ ਪਾਪਾਂ ਤੇ ਪਸ਼ਚਾਤਾਪ ਕਰਦਾ ਹੈ, ਪਾਪ ਕਰਨੇ ਛੱਡ ਦਿੰਦਾ ਹੈ, ਤਾਂ ਉਹ ਦੋਸ਼ੀ ਨਹੀਂ ਰਹਿ ਜਾਂਦਾ। ਉਸ ਹਾਲਾਤ ਵਿੱਚ ਵਾਹਿਗੁਰੂ ਦਾ ਉਸ ਨੂੰ ਸੁਧਾਰਨ ਦਾ ਕੰਮ ਪੂਰਾ ਹੋ ਜਾਂਦਾ ਹੈ, ਫਿਰ ਉਸ ਤੇ ਬਖਸ਼ਿਸ਼ ਹੀ ਹੋਣੀ ਚਾਹੀਦੀ ਹੈ। ਕਈ ਆਦਮੀ ਕਹਿੰਦੇ ਹਨ, ਜਦ ਗਣਕਾ ਤੇ ਅਜਾਮਲ ਵਰਗੇ ਪਾਪੀ ਤਰ ਗਏ, ਅਸੀਂ ਕਿਉਂ ਨਾ ਤਰ ਜਾਵਾਂਗੇ? ਇਹ ਨਿਸ਼ਚੈ ਕਰਕੇ ਮਾੜੇ ਕਰਮ ਕਰੀ ਜਾਣੇ ਠੀਕ ਨਹੀਂ। ਭਾਈ ਗੁਰਦਾਸ ਜੀ ਨੇ ਇਸ ਦਾ ਬਹੁਤ ਸੁੰਦਰ ਨਿਰਣੈ ਇਉਂ ਕੀਤਾ ਹੈ। ਪੈ ਖਜੂਰੀ ਜੀਵੀਐ, ਚੜ ਖਜੂਰੀ ਝੌੜ ਨਾ ਕੋਈ, ਉੱਜੜ ਪਾਇਆ ਨਾ ਮਾਰੀਐ, ਉੱਜੜ ਰਾਹ ਨਾ ਚੰਗਾ ਹੋਈ। ਜੇ ਸੱਪ ਖਾਧਾ ਉਬਰੈ, ਸੱਪ ਨ ਫੜੀਐ ਅੰਤ ਬਿਗੋਈ। ਭਾਵ ਜੇਕਰ ਪਾਪ ਕਰਕੇ ਮਨੁੱਖ ਕੁਝ ਬਖਸ਼ੇ ਗਏ ਹਨ ਤਾਂ ਪਾਪ ਕਰਕੇ ਬਖਸ਼ਿਸ਼ ਦੀ ਆਸ ਰੱਖਣੀ ਚੰਗੀ ਨਹੀਂ। ਜੇ ਖਜੂਰ ਤੇ ਚੜ੍ਹ ਕੇ ਕੋਈ ਨਹੀਂ ਡਿੱਗਿਆ ਤਾਂ ਜ਼ਰੂਰੀ ਨਹੀਂ ਕਿ ਖਜੂਰ ਤੇ ਚੜ੍ਹ ਕੇ ਲੱਕ ਤੁੜਾ ਲਓ। ਜੇ ਕੋਈ ਮਾੜੇ ਕੰਮਾਂ ਵਿੱਚ ਨਹੀਂ ਮਾਰਿਆ ਗਿਆ ਤਾਂ ਮਾੜੇ ਕੰਮ ਜਾਂ ਮਾੜੇ ਰਾਹ ਤੁਰਨਾ ਚੰਗਾ ਨਹੀਂ। ਜੇ ਕਿਸੇ ਨੂੰ ਸੱਪ ਲੜਿਆ ਤੇ ਉਹ ਬਚ ਗਿਆ ਤਾਂ ਇਹ ਠੀਕ ਨਹੀਂ ਕਿ ਤੁਸੀਂ ਸੱਪ ਫੜਦੇ ਤੇ ਲੜਾਉਂਦੇ ਫਿਰੋ। ਜਦ ਕੋਈ ਮਨੁੱਖ ਪਾਪ ਦਾ ਪਸ਼ਚਾਤਾਪ ਕਰਦਾ ਹੈ ਜਾਂ ਪਸ਼ਚਾਚਿਤ ਕਰਦਾ ਹੈ, ਵਾਹਿਗੁਰੂ ਉਸ ਨੂੰ ਬਖਸ਼ ਦਿੰਦਾ ਹੈ, ਪਰ ਬਖਸ਼ਿਸ਼ ਦੇ ਭਰੋਸੇ ਪਾਪ ਕਰੀ ਜਾਣਾ ਠੀਕ ਨਹੀਂ। ਗਨਕਾ ਪਾਪਣ ਤੇ ਅਜਾਮਲ ਦੇ ਮਨ ਬਦਲਣ ਨਾਲ ਉਹਨਾਂ ਤੇ ਬਖਸ਼ਿਸ਼ ਹੋਈ, ਪਰ ਉਹਨਾਂ ਦਾ ਪਹਿਲਾ ਮਾੜਾ ਜੀਵਨ ਆਦਰਸ਼ਕ ਨਹੀਂ ਹੈ। ਅਸੀਂ ਉਹਨਾਂ ਦੀ ਰੀਸ ਨਹੀਂ ਕਰ ਸਕਦੇ। ਇਸ ਲਈ ਗੁਰਮਤਿ ਨੇ ਜੀਵਨ ਦੀ ਉਸਾਰੀ ਮੁੱਢ ਤੋਂ ਕੀਤੀ ਹੈ ਤਾਂ ਕਿ ਬਖਸ਼ਿਸ਼ ਨਿਸ਼ਚਿਤ ਨਾ ਹੋ ਜਾਵੇ ਅਤੇ ਉਸ ਵਿੱਚ ਕੋਈ ਸੰਦੇਹ ਨਾ ਰਹੇ। ਗੁਰਮਤਿ ਵਿੱਚ ਇਹ ਮੰਨਿਆ ਗਿਆ ਹੈ ਕਿ ਕਰਮ ਆਪਣੇ ਆਪ ਫਲ ਨਹੀਂ ਦਿੰਦੇ, ਕਰਮਾਂ ਦਾ ਫਲ ਪ੍ਰਦਾਤਾ ਵਾਹਿਗੁਰੂ ਹੈ। ਹਰ ਕਾਰਜ ਦਾ ਕਾਰਨ ਉਹ ਆਪ ਹੈ। ਜੇ ਮੰਨਿਆ ਜਾਵੇ ਕਿ ਕਰਮਾਂ ਦਾ ਫਲ ਆਪੇ ਮਿਲਦਾ ਹੈ ਤਾਂ ਲੇਖਾ ਰੱਬ ਮੰਗੇਸੀਆ ਦੇ ਸਹੁ ਵੇ ਜੀਆ ਆਪਣਾ ਕੀਆ ਦੇ ਕੋਈ ਅਰਥ ਨਹੀਂ ਰਹਿੰਦੇ। ਕਰਮ ਫਿਲਾਸਫੀ ਸੰਬੰਧੀ ਇੱਕ ਹੋਰ ਮਹਾਨ ਪ੍ਰਸ਼ਨ ਹੈ ਕਿ ਮਨੁੱਖ ਕਰਮ ਕਰਨ ਵਿੱਚ ਸੁਤੰਤਰ ਹੈ ਕਿ ਪਰਤੰਤਰ? ਜੇ ਕਿਹਾ ਜਾਵੇ ਕਿ ਸੁਤੰਤਰ ਹੈ ਤਾਂ ਇਹ ਤਜਰਬੇ ਨਾਲ ਸਹੀ ਸਾਬਤ ਨਹੀਂ ਹੁੰਦਾ। ਮਨੁੱਖ ਸਾਰੇ ਕੰਮ ਆਪਣੀ ਬਿਹਤਰੀ ਲਈ ਕਰਦਾ ਹੈ, ਪਰ ਫਲ ਉਸ ਦੇ ਉਲਟ ਹੁੰਦਾ ਹੈ। ਜੇ ਸੁਤੰਤਰ ਹੋਵੇ ਤਾਂ ਇਸ ਦੀ ਰੁਚੀ ਜਾਂ ਮਰਜ਼ੀ ਦੇ ਉਲਟ ਨਤੀਜਾ ਨਹੀਂ ਹੋ ਸਕਦਾ। ਜੇ ਕਿਹਾ ਜਾਵੇ ਕਿ ਮਨੁੱਖ ਪਰਤੰਤਰ ਹੈ ਤਾਂ ਜੋ ਮਾੜੇ ਚੰਗੇ ਕੰਮ ਕਰਦਾ ਹੈ ਉਸ ਦੀ ਜ਼ਿੰਮੇਵਾਰੀ ਇਸ ਦੇ ਸਿਰ ਨਹੀਂ ਹੋ ਸਕਦੀ। ਫਿਰ ਵਾਹਿਗੁਰੂ ਇਸ ਨੂੰ ਕਰਮਾਂ ਦਾ ਫਲ ਕਿਵੇਂ ਦੇ ਸਕਦਾ ਹੈ? ਜੇ ਸਾਡੇ ਕਰਮਾਂ ਦਾ ਫਲ ਹੀ ਨਹੀਂ ਦਿੰਦਾ ਤਾਂ ਉਹ ਸਾਡੇ ਕਰਮਾਂ ਦੇ ਅਧੀਨ ਹੋਇਆ, ਉਹ ਮਜਬੂਰ ਹੈ। ਗੁਰਮਤਿ ਨੇ ਇਹਨਾਂ ਪ੍ਰਸ਼ਨਾਂ ਦਾ ਸੋਹਣਾ ਉੱਤਰ ਦਿੱਤਾ ਹੈ। ਮਨੁੱਖ ਵਾਹਿਗੁਰੂ ਦਾ ਬਣਿਆ ਹੋਇਆ ਹੈ, ਕਰਮ ਵੀ ਉਸ ਦੇ ਬਣਾਏ ਤੇ ਲਿਖੇ ਹੋਏ ਹਨ। ਸਤਿਗੁਰੂ ਜੀ ਫਰਮਾਉਂਦੇ ਹਨ, ਜੋ ਤੁਰ ਲਿਖਿਆ ਲੇਖ ਸੇ ਕਰਮ ਕਮਾਏ ਸੀ। ਇਸ ਗੱਲ ਵਿੱਚ ਸ਼ੱਕ ਵਾਲੀ ਗੱਲ ਕੋਈ ਨਹੀਂ, ਪਰ ਪਰਤੰਤਰਤਾ ਵਿੱਚ ਸੁਤੰਤਰਤਾ ਵੀ ਹੁੰਦੀ ਹੈ। ਜਿਸ ਤਰ੍ਹਾਂ ਨਦੀ ਵਿੱਚ ਮੱਛੀਆਂ ਤੌਰੀ ਲਾਉਣ ਵੇਲੇ ਸੁਤੰਤਰ ਹਨ, ਪਰ ਨਦੀ ਦੀ ਹੱਦ ਵਿੱਚ ਰਹਿ ਕੇ, ਉਸ ਤੋਂ ਬਾਹਰ ਜਾ ਕੇ ਨਹੀਂ, ਜਾਂ ਹਰ ਮੈਜਿਸਟ੍ਰੇਟ ਨੂੰ ਕਾਨੂੰਨ ਵਿੱਚ ਰਹਿ ਕੇ ਆਪਣੇ ਮਿਲੇ ਹੋਏ ਅਧਿਕਾਰਾਂ ਦੇ ਵਰਤਣ ਦੀ ਪੂਰੀ ਪੂਰੀ ਖੁੱਲ੍ਹ ਹੈ। ਇਹ ਵੀ ਕਹਿ ਸਕਦੇ ਹਾਂ ਕਿ ਦੇਸ਼ ਦੇ ਬਣੇ ਹੋਏ ਕਾਨੂੰਨ ਵਿੱਚ ਵਿਚਰਦੇ ਹੋਏ ਆਜ਼ਾਦੀ ਨਾਲ ਜੀਵਨ ਬਤੀਤ ਕਰਨਾ ਭਾਵ ਕਰਨ ਦਾ ਨਾਂ ਹੀ ਆਜ਼ਾਦੀ ਹੈ। ਇਹ ਵੀ ਕਹਿ ਸਕਦੇ ਹਾਂ ਕਿ ਦੇਸ਼ ਵਿੱਚ ਬਣੇ ਹੋਏ ਕਾਨੂੰਨ ਵਿੱਚ ਵਿਚਰਦੇ ਹੋਏ ਆਜ਼ਾਦੀ ਨਾਲ ਜੀਵਨ ਬਤੀਤ ਕਰਨ ਦਾ ਨਾਂ ਹੀ ਆਜ਼ਾਦੀ ਹੈ। ਇਸੇ ਤਰ੍ਹਾਂ ਨਿਰੰਕਾਰੀ ਹੁਕਮ ਅਨੁਸਾਰ ਮਿਲੀ ਹੋਈ ਕਿਰਤ, ਬੁੱਧੀ ਤੇ ਬਲ ਨੂੰ ਅਸੀਂ ਪੂਰਨ ਸੁਤੰਤਰਤਾ ਨਾਲ ਵਰਤ ਸਕਦੇ ਹਾਂ।
ਦਿੱਤੇ ਹੋਏ ਅਧਿਕਾਰਾਂ ਦੇ ਅੰਦਰ ਅੰਦਰ ਸਾਨੂੰ ਕਰਮ ਕਰਨ ਦੀ ਪੂਰੀ ਪੂਰੀ ਖੁੱਲ੍ਹ ਹੈ। ਇਸ ਲਈ ਇਹਨਾਂ ਕਰਮਾਂ ਦੀ ਜ਼ਿੰਮੇਵਾਰੀ ਵੀ ਸਾਡੇ ਉੱਤੇ ਹੀ ਪੈਂਦੀ ਹੈ ਤੇ ਅਧਿਕਾਰਾਂ ਦੀ ਗਲਤ ਵਰਤੋਂ ਦਾ ਲੇਖਾ ਚੁਕਾਉਣਾ ਵੀ ਪੈਂਦਾ ਹੈ। ਫਿਰ ਹੋਇਆ ਤਾਂ ਸਭ ਕੁਝ ਹੁਕਮ ਦੇ ਅੰਦਰ ਹੀ ਹੈ, ਪਰ ਹੁਕਮ ਵਿੱਚ ਮਿਲੀ ਸੁਤੰਤਰਤਾ ਦੀ ਗਲਤ ਵਰਤੋਂ ਨੇ ਹੀ ਸਾਨੂੰ ਦੋਸ਼ੀ ਠਹਿਰਾਇਆ। ਇਸੇ ਲਈ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਜਪਜੀ ਸਾਹਿਬ ਦੀ ਪਹਿਲੀ ਪੌੜੀ ਵਿੱਚ ਹੀ ਇਸ ਦੇ ਉਪਦੇਸ਼ ਦੇ ਕੇ ਸੁਚੇਤ ਕੀਤਾ ਕਿ ਜੋ ਅਧਿਕਾਰ ਨਿਰੰਕਾਰੀ ਹੁਕਮ ਨੇ ਤੈਨੂੰ ਨਾਲ ਲਿਖ ਕੇ ਇਹ ਦਿੱਤੇ ਹਨ, ਉਹਨਾਂ ਨੂੰ ਮਿੱਠਾ ਕਰਕੇ ਮੰਨਣ ਨਾਲ ਹੀ ਤੇਰੀ ਨਿਰੰਕਾਰ ਨਾਲ ਪਾਈ ਵਿੱਥ ਮਿਟ ਸਕਦੀ ਹੈ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਭਾਗ ਜਾਂ ਕਿਸਮਤ ਦਾ ਮਤਲਬ ਸਮਝਿਆ ਜਾਂਦਾ ਹੈ ਕਿ ਸਾਡੀ ਬੁੱਧੀ, ਇਰਾਦਾ, ਉੱਦਮ ਤੇ ਪੁਰਸ਼ਾਰਥ ਨਿਸਫਲ ਹਨ। ਜੋ ਕੁਝ ਕਰਨਾ ਹੈ ਈਸ਼ਵਰ ਨੇ ਹੀ ਕਰਨਾ ਹੈ, ਸਾਡੇ ਕੀਤਿਆਂ ਕੀ ਹੋਣਾ ਹੈ। ਇਹ ਗੱਲ ਪਰਮ ਪਦਵੀ ਨੂੰ ਪ੍ਰਾਪਤ ਮਹਾਂਪੁਰਸ਼ ਕਹਿਣ ਤਾਂ ਠੀਕ ਹੋ ਸਕਦੀ ਸੀ, ਕਿਉਂਕਿ ਉਹ ਹਰ ਕਾਰਜ ਦੇ ਪਿੱਛੇ ਉਸ ਨੂੰ ਕਾਰਨ ਸਮਝਦੇ ਹਨ, ਜਿਹਾ ਕਿ ਗੁਰਵਾਕ ਹਨ: ਕਰਮ ਸੁਕਰਮ ਕਰਾਏ ਆਪੇ, ਆਪੇ ਭਗਤ ਦ੍ਰਿੜਾਵੰਗ, ਕਾਠ ਕੀ ਪੁਤਰੀ ਕਹਾਂ ਕਰੈ ਬਪੁਰੀ, ਖਿਲਾਵਨਹਾਰੋ ਜਾਣੈ।